ਤੇ ਬਾਈ ਚੈਣੇ ਦੀ ਵੀ ਮਿਹਨਤ ਆ ਹਨਾ, ਕਿਉਂਕਿ ਜਾਨਵਰ ਆਪਾਂ ਲੈ ਆਉਣੇ ਆ ਬਾਈ, ਅੱਗੇ ਮਿਹਨਤ ਲੱਗਦੀ ਆ ਤਿਆਰ ਕਰਨ ਤੇ, ਤੇ ਬਾਈ ਦੀ ਮਿਹਨਤ ਆ ਬੋਲਦੀ ਆ।
ਇਹਦੇ ਯਾਰ ਦੱਸਣ ਦੀ ਜਗਮੀਤ ਲੋੜ ਹੀ ਨਹੀਂ, ਜਾਨਵਰ ਸਾਹਮਣੇ ਖੜਾ, ਜਾਨਵਰ ਆਪੇ ਹੀ ਬੋਲਦਾ, ਮਗਰ ਉਹਦਾ ਬੱਚਾ ਖੜਾ ਹੈਗਾ ਹੈ, ਇੱਕ ਦੋ ਬੱਚੇ ਖੜੇ ਆ, ਆਪੇ ਹੀ ਬੋਲਦਾ ਜਾਨਵਰ, ਇਹਦਾ ਦੱਸਣ ਨਹੀਂ।
ਹਾਂ, ਦੱਸਣ ਦੀ ਲੋੜ ਨਹੀਂ। ਹਾਂਜੀ।
ਉਹ ਤੈਨੂੰ ਮੈਂ ਪਹਿਲਾਂ ਵੀ ਦੱਸਿਆ, ਆਮ ਬੰਦੇ ਕਹਿੰਦੇ ਆ ਵੀ ਯਾਰ ਫਲਾਨਾ ਬੰਦਾ ਹੰਕਾਰ ਕਰਦਾ ਜਾਂ ਹੰਕਾਰ ਕਰਦਾ। ਬਾਈ ਹੰਕਾਰ ਤਾਂ ਫਿਰ ਇਹ ਜਾਨਵਰ ਮੱਲੋ ਮੱਲੀ ਭੈਣ ਨੇ ਅੰਦਰੋਂ ਬਾਲਾ ਮਾਰਦੇ ਆ ਵੀ ਬੋਲ ਇੱਥੇ, ਹਾਂ ਵੀ ਬੋਲ ਇੱਥੇ, ਬੋਲਣਾ ਪੈਂਦਾ ਬਾਈ।
ਹਾਂ, ਥਾਪੀਆਂ ਫੇਰ ਹੀ ਵੱਜਦੀਆਂ ਜੇ ਕੁਝ ਹੁੰਦਾ।
ਜਾਨਵਰ ਬੁਲਾਉਂਦੇ ਆ ਜਦੋਂ ਉਹਨਾਂ ਨੂੰ ਸਾਰਾ ਕੁਝ ਮਿਲਦਾ ਨਾ, ਜਾਨਵਰ ਬੁਲਵਾਉਂਦੇ ਆ, ਬੰਦਾ ਨਹੀਂ ਬੋਲਦਾ।
ਹਾਂ
ਹਾਂ, ਜਾਨਵਰ ਬੁਲਾਉਂਦੇ ਆ, ਹੁੰਦਾ ਮਾਰਦੇ ਹੱਥ ਨੇ, ਜਦੋਂ ਨਸ਼ਾ ਜਿਹਾ ਚੜ ਜਾਂਦਾ ਨਾ, ਉਦੋਂ ਮੋਢਿਆਂ ਤੋਂ ਦੁਪੱਟੇ ਤੇ ਗਿੱਟਿਆਂ ਤੋਂ ਚਾਦਰੇ ਡੇਗਦੇ ਤੁਰੇ ਆਉਂਦੇ ਆ ਨਸ਼ੇ 'ਚ ਹੀ ਹਰੇਕ ਬੰਦੇ ਦੇ।
ਹਾਂ, ਠੀਕ ਹੈ। ਹਾਂਜੀ
ਮੈਂ ਨਹੀਂ ਕਹਿੰਦਾ ਮੇਰੇ, ਹਰੇਕ ਬੰਦੇ ਦੇ ਜਦੋਂ ਹੱਥ ਨੇ, ਜਿਹੜੇ ਬੰਦੇ ਨੂੰ ਇਹਨਾਂ ਦੀ ਪਤਾ, ਪੜ੍ਹਾਈ ਕੀਤੀ ਵੀ ਆ ਬੱਕਰੀਆਂ ਦੀ, ਤੇ ਉਹ ਹੱਥ ਨੇ ਬਾਈ ਨਾ ਤਾਂ ਹਨੇਰਾ ਦੇਖੇ ਨਾ ਸਵੇਰਾ ਦੇਖੇ,
ਜਦੋਂ ਹੱਥ ਨੇ ਦੇਖਦੇ ਆ ਜਾ ਕੇ ਸਾਰਾ ਬੱਕਰੀਆਂ ਦਾ ਤਕਰੀਬਨ ਰਹਿ ਜਾਂਦਾ।
ਹਾਂਜੀ,
ਉਹ ਤਾਂ ਫਿਰ ਇਹਨਾਂ ਨੇ ਹੀ ਗੱਲਾਂ ਕਰਦਾ ਤੁਰਿਆ ਆਉਂਦਾ ਹੈਗਾ,
ਚਾਅ ਹੀ ਚੜੀ ਜਾਂਦਾ ਜਿਵੇਂ ਬਾਈ ਚੈਣੇ ਨੂੰ ਆ।
ਚਾਹੇ ਚੜੀ ਜਾਂਦਾ। ਇਹਦੇ 'ਚ ਕੋਈ ਮਾਣ ਹੰਕਾਰ ਵਾਲੀ ਗੱਲ ਕੋਈ ਨਹੀਂ ਜਾਨਵਰਾਂ ਦੀ, ਕਿਸੇ ਕੋਲ ਵੀ ਤਾਂ ਸਾਹਾਂ ਵਾਲੀ ਚੀਜ਼ ਆ। ਅੱਜ ਮੇਰੇ।
ਹੂੰ।